ਹਾਲੇਲੂਇਆ। ਹੇ ਮੇਰੇ ਪਿਤਾ, ਤੂੰ ਜੋ ਸਵਰਗ ਵਿੱਚ ਹੈ, ਤੇਰਾ ਨਾਮ ਪਵਿੱਤਰ ਮੰਨਿਆ ਜਾਵੇ। ਜਿਹੀ ਤੇਰੀ ਇੱਛਾ ਸਵਰਗ ਵਿੱਚ ਪੂਰੀ ਹੁੰਦੀ ਹੈ, ਇਹ ਧਰਤੀ ਉੱਤੇ ਵੀ ਹੋਵੇ। ਤੁਹਾਡਾ ਰਾਜ ਆਵੇ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ ਪ੍ਰਭੂ। ਸਾਡੇ ਕਸੂਰ ਖਿਮਾ ਕਰ, ਜਿਵੇਂ ਅਸੀਂ ਆਪਣੇ ਕਸੂਰਵਾਰਾਂ ਨੂੰ ਖਿਮਾ ਕੀਤਾ। ਸਾਨੂੰ ਪਰਤਿਆਵੇ ਵਿੱਚ ਨਾ ਪੈਣ ਦੇ, ਸਗੋਂ ਬੁਰਿਆਈ ਤੋਂ ਬਚਾ, ਕਿਉਂਕਿ ਰਾਜ, ਮਹਿਮਾ, ਕੁਦਰਤ, ਜਲਾਲ, ਬਾਦਸ਼ਾਹਤ ਜੁਗੋ ਜੁਗ ਤੁਹਾਡੇ ਹਨ ਪ੍ਰਭੂ। ਆਮੀਨ, ਆਮੀਨ। Hallelujah, hallelujah. God bless you. ਸਾਰਿਆਂ ਨੂੰ ਜੈ ਮਸੀਹ ਦੀ। Praise the Lord. ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਫਿਰ ਤੋਂ ਇੱਕ ਵਾਰ ਮੌਕਾ ਦਿੱਤਾ ਕਿ ਅਸੀਂ ਪਰਮੇਸ਼ਵਰ ਦੇ ਵਚਨ ਵਿੱਚੋਂ ਗੱਲ ਕਰ ਸਕੀਏ। ਔਰ ਜੋ ਪ੍ਰਾਰਥਨਾ ਸਾਨੂੰ ਪ੍ਰਭੂ ਨੇ ਸਿਖਾਈ ਹੈ, ਅਸੀਂ ਅੱਜ ਉਸ ਪ੍ਰਾਰਥਨਾ ਦੇ ਵਿੱਚੋਂ ਹੀ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਗੱਲ ਕਰਾਂਗੇ, ਕਿਉਂਕਿ ਪ੍ਰਭੂ ਸਾਨੂੰ ਹਰ ਕਿਸੇ ਨੂੰ ਕੁਛ ਨਾ ਕੁਛ ਵਚਨ ਦੇ ਵਿੱਚੋਂ ਆਪਣੇ ਹਿਸਾਬ ਨਾਲ ਸਿਖਾਉਂਦਾ ਹੈ। ਸੋ ਮੈਨੂੰ ਸਿਖਾਇਆ ਪ੍ਰਭੂ ਨੇ, ਔਰ ਸਾਡੀ ਦਾਸੀ ਜੋ ਦੋਰਾਹਾ ਇਮੈਨੂਅਲ ਪੰਜਾਬੀ ਚਰਚ ਦੇ ਨੇ, ਉਹਨਾਂ ਨੇ ਇਸ ਸੰਡੇ ਵਚਨ ਦਿੱਤਾ ਕਿ ਤੁਸੀਂ ਇਸ ਵਚਨ ਨੂੰ ਲਗਾਤਾਰ ਪੜ੍ਹਨਾ ਹੈ ਇੱਕ ਹਫ਼ਤਾ। ਵਚਨ ਹੈ ਮੱਤੀ ਦੀ ਅੰਜੀਲ, ਉਹਦਾ 6 ਅਧਿਆਇ ਔਰ ਉਹਦੀ 9 ਆਇਤ ਤੋਂ ਲੈ ਕੇ 15 ਆਇਤ ਤੱਕ। ਸੋ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਵਚਨ ਨੂੰ ਦਿਨ ਦੇ ਵਿੱਚ ਦੋ ਵਾਰ ਪੜ੍ਹਨਾ। ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਕਿ ਇਸ ਵਚਨ ਨੂੰ ਦੋ ਵਾਰ ਪੜ੍ਹੀਏ। ਔਰ ਪਰਮੇਸ਼ਵਰ ਸਾਨੂੰ ਇਸ ਵਚਨ ਤੋਂ ਅੱਜ ਕੁਝ ਸਿਖਾ ਰਹੇ ਨੇ। ਪਰਮੇਸ਼ਵਰ ਸਾਨੂੰ ਅੱਜ ਉਹ ਪ੍ਰਾਰਥਨਾ ਜਿਹੜੀ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕਰਨ ਨੂੰ ਕਿਹਾ, ਸਾਨੂੰ ਕਰਨ ਲਈ ਸਿਖਾਈ ਗਈ ਹੈ, ਉਹ ਪ੍ਰਾਰਥਨਾ ਅੱਜ ਸਾਨੂੰ ਬਹੁਤ ਕੁਝ ਸਿਖਾਵੇਗੀ, ਕਿਉਂਕਿ ਪਰਮੇਸ਼ਵਰ ਦਾ ਆਤਮਾ ਸਾਡੀ ਮਦਦ ਕਰੇਗਾ, ਮੇਰੀ ਬੋਲਣ ਵਿੱਚ ਮਦਦ ਕਰੇਗਾ, ਮੈਨੂੰ ਸਮਝ ਦੇਵੇਗਾ ਔਰ ਤੁਹਾਡੀ ਸੁਣਨ ਵਿੱਚ ਮਦਦ ਕਰੇਗਾ, ਕਿਉਂਕਿ ਇੱਕ ਪਵਿੱਤਰ ਆਤਮਾ ਹੀ ਹੈ ਜਿਹਦੇ ਦੁਆਰਾ ਅਸੀਂ ਬੋਲ ਪਾਉਂਦੇ ਹਾਂ, ਜਿਹਦੇ ਦੁਆਰਾ ਅਸੀਂ ਸਮਝ ਪਾਉਂਦੇ ਹਾਂ, ਜਿਹਦੇ ਦੁਆਰਾ ਅਸੀਂ ਵਚਨ ਨੂੰ ਅੱਗੇ ਵੰਡ ਸਕਦੇ ਹਾਂ। ਸੋ ਅਸੀਂ ਵਚਨ ਨੂੰ ਪੜ੍ਹਾਂਗੇ, ਕਿਉਂਕਿ ਵਚਨ ਹੀ ਜੀਵਨ ਹੈ, ਵਚਨ ਹੀ ਰਾਹ ਹੈ, ਵਚਨ ਹੀ ਸੱਚ ਹੈ। Hallelujah, praise the Lord. ਮੱਤੀ ਦੀ ਅੰਜੀਲ, ਉਹਦਾ 6 ਅਧਿਆਇ ਔਰ ਉਹਦੀ 9 ਆਇਤ ਤੋਂ ਅਸੀਂ ਇੱਕ ਇੱਕ ਵਰਡ ਨੂੰ ਦੇਖਾਂਗੇ ਕਿ ਪਰਮੇਸ਼ਵਰ ਇਸ ਵਚਨ ਦੇ ਦੁਆਰਾ ਸਾਡੇ ਨਾਲ ਕੀ ਗੱਲ ਕਰ ਰਹੇ ਨੇ। ਮੱਤੀ ਦੀ ਅੰਜੀਲ, ਉਹਦਾ 6 ਅਧਿਆਇ, ਉਹਦੇ 9 ਭਾਗ ਤੋਂ ਦੇਖਾਂਗੇ। ਸੋ ਤੁਸੀਂ ਇਸ ਵਿਧੀ ਨਾਲ ਪ੍ਰਾਰਥਨਾ ਕਰੋ, ਹੇ ਪਿਤਾ, ਹੇ ਸਾਡੇ ਪਿਤਾ, ਜਿਹੜਾ ਸਵਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ। ਹਾਲੇਲੂਇਆ। ਪ੍ਰਭੂ ਯਿਸੂ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਇਸ ਤਰੀਕੇ ਨਾਲ ਪ੍ਰਾਰਥਨਾ ਕਰਿਆ ਕਰੋ, ਜਿਵੇਂ ਉਹਨਾਂ ਨੇ ਵਚਨ ਵਿੱਚ ਕਿਹਾ ਕਿ ਹੇ ਪਿਤਾ, ਜਿਹੜਾ ਸਵਰਗ ਵਿੱਚ ਹੈ।
ਕੌਣ ਹੈ ਉਹ ਸਾਡਾ ਪਰਮੇਸ਼ਵਰ? ਕੌਣ ਹੈ ਉਹ ਸਾਡਾ ਪਿਤਾ ਜਿਹੜਾ ਸਵਰਗ ਵਿੱਚ ਹੈ? ਉਹ ਪਰਮੇਸ਼ਵਰ, ਇਹ ਉਸ ਪਰਮੇਸ਼ਵਰ ਦੀ ਗੱਲ ਕੀਤੀ ਗਈ ਹੈ ਜਿਸ ਪਰਮੇਸ਼ਵਰ ਨੇ ਸਾਰੀ ਸ੍ਰਿਸ਼ਟੀ ਨੂੰ ਰਚਿਆ, ਜਿਸ ਪਰਮੇਸ਼ਵਰ ਨੇ ਜਦੋਂ ਇਸ ਧਰਤੀ ਉੱਤੇ ਕੁਝ ਵੀ ਨਹੀਂ ਸੀਗਾ, ਸਿਰਫ ਪਰਮੇਸ਼ਵਰ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ, ਧਰਤੀ ਬੇਡੋਲ ਸੀ, ਧਰਤੀ ਸੁੰਜੀ ਸੀ, ਧਰਤੀ ਖਾਲੀ ਸੀ, ਕੁਝ ਵੀ ਨਹੀਂ ਸੀ ਧਰਤੀ ਤੇ। ਔਰ ਉਸ ਪਰਮੇਸ਼ਵਰ ਨੇ ਇੱਕ ਸ਼ਬਦ ਦੇ ਦੁਆਰਾ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ। ਇੱਥੇ ਪਿਤਾ ਉਸ ਪਰਮੇਸ਼ਵਰ ਨੂੰ ਕਿਹਾ ਗਿਆ ਹੈ ਵਚਨ ਵਿੱਚ, ਇਸ ਪ੍ਰਾਰਥਨਾ ਵਿੱਚ। ਪ੍ਰਭੂ ਯਿਸੂ ਨੇ ਕਿਹਾ, ਤੁਸੀਂ ਇਸ ਤਰ੍ਹਾਂ ਪ੍ਰਾਰਥਨਾ ਕਰੋ, ਹੇ ਪਿਤਾ ਜੋ ਤੂੰ ਸਵਰਗ ਵਿੱਚ ਹੈ। ਕੌਣ ਹੈ ਸਵਰਗ ਵਿੱਚ? ਉਹ ਯਹੋਵਾ ਪਰਮੇਸ਼ਵਰ, ਜਿਸ ਨੇ ਸਭ ਕੁਝ ਇੱਕ ਸ਼ਬਦ ਦੇ ਦੁਆਰਾ ਰਚ ਦਿੱਤਾ। ਪਰਮੇਸ਼ਵਰ ਨੇ ਬੋਲਿਆ ਕਿ ਚਾਨਣ ਹੋ ਜਾਏ, ਚਾਨਣ ਹੋ ਗਿਆ। ਪ੍ਰਭੂ ਨੇ ਬੋਲਿਆ, ਸਭ ਕੁਝ ਰਚਿਆ ਗਿਆ। ਇਹ ਚਰਿੰਦ ਪਰਿੰਦ, ਪਹਾੜ, ਦਰਿਆ, ਸਭ ਕੁਝ ਉਹਨਾਂ ਦੇ ਹੁਕਮ ਦੇ ਦੁਆਰਾ ਰਚੇ ਗਏ। ਇਹ ਉਸ ਪਰਮੇਸ਼ਵਰ ਦੀ ਗੱਲ ਕੀਤੀ ਗਈ ਹੈ ਜਿਸ ਪਰਮੇਸ਼ਵਰ ਨੇ ਇਸ ਧਰਤੀ ਨੂੰ ਬਣਾਇਆ, ਜਿਸ ਪਰਮੇਸ਼ਵਰ ਨੇ ਇਸ ਪੇੜ ਪੌਦਿਆਂ ਨੂੰ ਬਣਾਇਆ, ਜਿਸ ਪਰਮੇਸ਼ਵਰ ਨੇ ਸੂਰਜ ਨੂੰ, ਚੰਦਰਮਾ ਨੂੰ, ਤਾਰਿਆਂ ਨੂੰ ਬਣਾਇਆ। ਇਹ ਉਸ ਪਰਮੇਸ਼ਵਰ ਨੂੰ ਪਿਤਾ ਕਿਹਾ ਗਿਆ ਹੈ ਜਿਸ ਪਰਮੇਸ਼ਵਰ ਨੇ ਇਸ ਧਰਤੀ ਤੋਂ ਹਨੇਰੇ ਨੂੰ ਦੂਰ ਕਰਕੇ ਆਪਣਾ ਚਾਨਣ ਭੇਜਿਆ। ਹਾਲੇਲੂਇਆ। ਸੱਚਮੁੱਚ ਇਹ ਉਸ ਪਰਮੇਸ਼ਵਰ ਨੂੰ ਕਿਹਾ ਗਿਆ ਹੈ। ਉਹਨੇ ਵਚਨ ਵਿੱਚ ਕਿਹਾ ਹੈ, ਪ੍ਰਭੂ ਯਿਸੂ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਪ੍ਰਾਰਥਨਾ ਕਰੋ, ਹੇ ਪਿਤਾ ਜੋ ਤੂੰ ਸਵਰਗ ਵਿੱਚ ਹੈ, ਤੇਰਾ ਨਾਮ ਪਵਿੱਤਰ ਮੰਨਿਆ ਜਾਵੇ। ਕੌਣ ਹੈ ਪਰਮੇਸ਼ਵਰ ਸਵਰਗ ਵਿੱਚ? ਯਹੋਵਾ ਪਰਮੇਸ਼ਵਰ, ਜੋ ਸਭ ਕੁਝ ਰਚਣ ਵਾਲਾ ਹੈ। ਇੱਥੇ ਵਚਨ ਅੱਗੇ ਸਾਨੂੰ ਦੱਸਦਾ ਹੈ, ਉਹ ਕਹਿੰਦਾ ਤੇਰਾ ਨਾਮ ਪਵਿੱਤਰ ਮੰਨਿਆ ਜਾਵੇ ਔਰ ਉਸ ਪਰਮੇਸ਼ਵਰ ਦਾ ਨਾਮ ਪਵਿੱਤਰ ਮੰਨਿਆ ਜਾਵੇ। ਕੌਣ ਸੀ ਪਰਮੇਸ਼ਵਰ? ਸ਼ਬਦ। ਸ਼ਬਦ ਦੇ ਦੁਆਰਾ ਸਭ ਕੁਝ ਰਚਿਆ ਗਿਆ। ਉਹੀ ਸ਼ਬਦ ਪਰਮੇਸ਼ਵਰ ਸੀ ਔਰ ਉਹੀ ਸ਼ਬਦ ਸਾਡੇ ਵਿੱਚ ਦੇਹਧਾਰੀ ਹੋਇਆ, ਜਿਹਦਾ ਤੇਜ ਅਸੀਂ ਪਰਮੇਸ਼ਵਰ ਦੇ ਇਕਲੌਤੇ ਪੁੱਤਰ ਜਿਹਾ ਡਿੱਠਾ, ਉਹ ਪ੍ਰਭੂ ਯਿਸੂ ਮਸੀਹ ਸੀ। ਇੱਥੇ ਕਿਹਾ ਗਿਆ ਕਿ ਤੇਰਾ ਨਾਮ ਪਵਿੱਤਰ ਮੰਨਿਆ ਜਾਵੇ। ਉਹ ਕੌਣ ਹੈ ਨਾਮ? ਉਹ ਕੌਣ ਨਾਮ ਹੈ? ਉਹ ਨਾਮ ਪ੍ਰਭੂ ਯਿਸੂ ਮਸੀਹ ਦਾ ਹੈ। ਇਹ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ ਗੱਲ ਕੀਤੀ ਗਈ ਹੈ ਕਿ ਪ੍ਰਭੂ ਯਿਸੂ, ਤੁਹਾਡਾ ਨਾਮ ਪਵਿੱਤਰ ਮੰਨਿਆ ਜਾਵੇ। ਇਹ ਨਾਮ ਉਹ ਨਾਮ ਹੈ ਜਿਸ ਨਾਮ ਦੇ ਵਿੱਚ ਮੁਰਦੇ ਜ਼ਿੰਦਾ ਹੁੰਦੇ ਨੇ, ਜਿਸ ਨਾਮ ਦੇ ਵਿੱਚ ਲੰਗੜੇ ਚੱਲਦੇ ਨੇ, ਜਿਸ ਨਾਮ ਦੇ ਵਿੱਚ ਅੰਨ੍ਹੇ ਅੱਖਾਂ ਪਾਉਂਦੇ ਨੇ, ਜਿਸ ਨਾਮ ਦੇ ਵਿੱਚ ਕੋੜ੍ਹੀ ਸ਼ੁੱਧ ਹੁੰਦੇ ਨੇ, ਜਿਸ ਨਾਮ ਦੇ ਵਿੱਚ ਗੁੰਗੇ ਬੋਲਦੇ ਨੇ। ਸੱਚਮੁੱਚ ਇਹ ਉਹ ਮਹਾਸਾਮਰਥੀ ਪਰਮੇਸ਼ਵਰ ਦਾ ਨਾਮ, ਪ੍ਰਭੂ ਯਿਸੂ ਮਸੀਹ ਦਾ ਨਾਮ ਹੈ। ਇਹਦੇ ਬਾਰੇ ਕਿਹਾ ਗਿਆ ਹੈ ਕਿ ਤੇਰਾ ਨਾਮ ਪਵਿੱਤਰ ਮੰਨਿਆ ਜਾਵੇ। ਔਰ ਸੱਚਮੁੱਚ ਉਹਦਾ ਨਾਮ ਪਵਿੱਤਰ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਪਵਿੱਤਰ ਸੀ। ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ, ਉਹਨਾਂ ਨੇ ਕੋਈ ਪਾਪ ਨਹੀਂ ਕੀਤਾ, ਬਲਕਿ ਸਾਡੇ ਪਾਪਾਂ ਨੂੰ, ਸਾਡੇ ਦੁੱਖਾਂ ਨੂੰ, ਸਾਡੇ ਗਮਾਂ ਨੂੰ ਉਹਨਾਂ ਨੇ ਆਪਣੇ ਉੱਤੇ ਲੈ ਲਿਆ।
ਉਹ ਸੱਚਮੁੱਚ ਇਹ ਉਸ ਨਾਮ ਦੀ ਗੱਲ ਕੀਤੀ ਗਈ ਹੈ ਕਿ ਤੇਰਾ ਨਾਮ ਪਵਿੱਤਰ ਮੰਨਿਆ ਜਾਵੇ। ਔਰ ਵਚਨ ਇਸ ਤਰ੍ਹਾਂ ਦੱਸਦਾ ਹੈ ਕਿ ਇਸ ਨਾਮ ਦੇ ਅੱਗੇ ਹਰ ਜ਼ੁਬਾਨ ਇਸ ਨਾਮ ਦਾ ਅੰਗੀਕਾਰ ਕਰੇਗੀ। ਔਰ ਸੱਚਮੁੱਚ ਉਹ ਦਿਨ ਆਉਣਗੇ ਜਦੋਂ ਉਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੇ ਨਾਮ ਦਾ ਹਰ ਕੋਈ ਅੰਗੀਕਾਰ ਕਰੇਗਾ। ਇਹ ਉਸ ਨਾਮ ਨੂੰ ਕਿਹਾ ਗਿਆ ਹੈ ਕਿ ਪਰਮੇਸ਼ਵਰ ਪ੍ਰਭੂ ਯਿਸੂ, ਤੇਰਾ ਨਾਮ ਪਵਿੱਤਰ ਮੰਨਿਆ ਜਾਵੇ। ਸਾਨੂੰ ਸਿਖਾ ਰਹੀ ਹੈ ਇਹ ਪ੍ਰਾਰਥਨਾ। ਉਹਨਾਂ ਨੇ ਕਿਹਾ ਕਿ ਤੇਰਾ ਨਾਮ ਪਵਿੱਤਰ ਮੰਨਿਆ ਜਾਵੇ। ਇਹ ਪ੍ਰਭੂ ਯਿਸੂ ਮਸੀਹ ਦੀ ਗੱਲ ਕੀਤੀ ਗਈ ਹੈ। ਇਹ ਸੱਚਮੁੱਚ ਉਹ ਨਾਮ ਹੈ ਜੋ ਸਾਨੂੰ ਨਸ਼ਿਆਂ ਤੋਂ ਛੁਟਕਾਰਾ ਦਿੰਦਾ ਹੈ। ਇਹ ਉਹ ਨਾਮ ਹੈ ਪ੍ਰਭੂ ਯਿਸੂ ਦਾ ਜੋ ਸਾਨੂੰ ਦੁੱਖਾਂ ਚੋਂ ਬਾਹਰ ਕੱਢਦਾ ਹੈ। ਇਹ ਉਹ ਨਾਮ ਹੈ ਜੋ ਸਾਨੂੰ ਕਰਜ਼ਿਆਂ ਤੋਂ ਆਜ਼ਾਦ ਕਰਾਉਂਦਾ ਹੈ। ਇਹ ਪ੍ਰਭੂ ਯਿਸੂ ਦਾ ਉਹ ਨਾਮ ਹੈ ਜੋ ਸਾਨੂੰ ਹਰ ਬਿਮਾਰੀ ਤੋਂ ਆਜ਼ਾਦੀ ਦਿੰਦਾ ਹੈ। ਇਹ ਪ੍ਰਭੂ ਯਿਸੂ ਦਾ ਉਹ ਨਾਮ ਹੈ ਜੋ ਸਾਡੇ ਘਰਾਂ ਨੂੰ ਖੁਸ਼ਹਾਲੀ ਵਿੱਚ ਬਦਲ ਦਿੰਦਾ ਹੈ, ਜੋ ਸਾਡੇ ਘਰਾਂ ਨੂੰ ਆਬਾਦ ਕਰ ਦਿੰਦਾ ਹੈ, ਜੋ ਸਾਡੇ ਪਰਿਵਾਰਾਂ ਵਿੱਚ ਸੱਚੀ ਸ਼ਾਂਤੀ ਨੂੰ ਲੈ ਕੇ ਆਉਂਦਾ ਹੈ, ਆਨੰਦ ਨੂੰ ਲੈ ਕੇ ਆਉਂਦਾ ਹੈ। ਇਹ ਉਸ ਨਾਮ ਦੀ ਗੱਲ ਕੀਤੀ ਗਈ ਹੈ ਕਿ ਹੇ ਪਿਤਾ, ਜੋ ਤੂੰ ਸਵਰਗ ਵਿੱਚ ਹੈ, ਤੇਰਾ ਨਾਮ ਪਵਿੱਤਰ ਮੰਨਿਆ ਜਾਵੇ। ਇਹ ਨਾਮ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ ਗੱਲ ਕੀਤੀ ਗਈ ਹੈ ਔਰ ਉਹਦਾ ਨਾਮ ਸੱਚਮੁੱਚ ਪਵਿੱਤਰ ਹੈ ਔਰ ਉਹ ਪਵਿੱਤਰ ਮੰਨਿਆ ਜਾਵੇ। ਪ੍ਰਭੂ ਨੇ ਕਿਹਾ ਕਿ ਤੁਸੀਂ ਇਸ ਵਿਧੀ ਨਾਲ ਪ੍ਰਾਰਥਨਾ ਕਰੋ। ਅੱਗੇ ਅਸੀਂ ਦੇਖਾਂਗੇ ਇਹਨਾਂ ਦੇ 6 ਦੇ 10 ਅਧਿਆਇ ਵਿੱਚ ਕਿ ਤੇਰਾ ਰਾਜ ਆਵੇ। ਅੱਜ ਅਸੀਂ ਪ੍ਰਾਰਥਨਾ ਦੇ ਵਿੱਚ, ਜਦੋਂ ਅਸੀਂ ਪ੍ਰਾਰਥਨਾ ਕਰਨੀ ਹੈ, ਉਦੋਂ ਅਸੀਂ ਬੋਲਣਾ ਹੈ ਇਸ ਚੀਜ਼ ਨੂੰ ਕਿ ਪ੍ਰਭੂ ਯਿਸੂ, ਤੇਰਾ ਰਾਜ ਆਵੇ, ਹਰ ਚੀਜ਼ ਦੇ ਉੱਤੇ ਤੇਰਾ ਰਾਜ ਆਵੇ ਔਰ ਪਰਮੇਸ਼ਵਰ, ਤੇਰਾ ਰਾਜ ਸਦਾ ਵਧਦਾ ਜਾਵੇ ਪਰਮੇਸ਼ਵਰ। ਔਰ ਸੱਚਮੁੱਚ ਅਸੀਂ ਉਹਦੀ ਪਰਜਾ ਹਾਂ, ਉਹ ਸਾਡਾ ਪਰਮੇਸ਼ਵਰ ਹੈ, ਉਹ ਰਾਜਿਆਂ ਦਾ ਰਾਜਾ ਹੈ, ਉਹ ਪ੍ਰਭੂਆਂ ਦਾ ਪ੍ਰਭੂ ਹੈ, ਉਹ ਮੇਰਾ ਯਿਸੂ ਮਸੀਹ ਹੈ। ਇਹ ਉਸ ਪਰਮੇਸ਼ਵਰ ਦੀ ਗੱਲ ਕੀਤੀ ਗਈ ਹੈ। ਔਰ ਉਹਨੇ ਕਿਹਾ ਕਿ ਤੇਰੀ ਮਰਜ਼ੀ ਜਿਹੀ ਸਵਰਗ ਵਿੱਚ ਪੂਰੀ ਹੁੰਦੀ ਹੈ, ਉਹੀ ਮਰਜ਼ੀ ਧਰਤੀ ਉੱਤੇ ਵੀ ਪੈਦਾ ਹੋਵੇ, ਉਹੀ ਮਰਜ਼ੀ ਧਰਤੀ ਉੱਤੇ ਵੀ ਪੂਰੀ ਹੋਵੇ। ਕਿਹੜੀ ਮਰਜ਼ੀ ਹੈ ਪਰਮੇਸ਼ਵਰ ਦੀ ਜੋ ਸਵਰਗ ਵਿੱਚ ਪੂਰੀ ਹੁੰਦੀ ਹੈ? ਕੀ ਕਹਿੰਦੇ ਨੇ ਪਰਮੇਸ਼ਵਰ ਸਾਨੂੰ ਕਿ ਤੁਸੀਂ ਇਸ ਵਿਧੀ ਨਾਲ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ, ਜਿਹੀ ਤੇਰੀ ਮਰਜ਼ੀ ਸਵਰਗ ਵਿੱਚ ਪੂਰੀ ਹੁੰਦੀ ਹੈ, ਉਹ ਧਰਤੀ ਉੱਤੇ ਵੀ ਪੈਦਾ ਹੋਵੇ। ਇਹ ਉਸ ਮਰਜ਼ੀ ਨੂੰ ਕਿਹਾ ਗਿਆ ਹੈ। ਪਰਮੇਸ਼ਵਰ ਦੀ ਅੱਜ ਮਰਜ਼ੀ ਕੀ ਹੈ? ਪਰਮੇਸ਼ਵਰ ਦੀ ਮਰਜ਼ੀ ਹੈ ਕਿ ਅਸੀਂ ਉਹਦੀ ਮਹਿਮਾ ਕਰੀਏ, ਅਸੀਂ ਉਹਦੀ ਵਡਿਆਈ ਕਰੀਏ, ਅਸੀਂ ਉਹਦੇ ਕੰਮਾਂ ਨੂੰ ਲੋਕਾਂ ਵਿੱਚ ਵੰਡੀਏ, ਅਸੀਂ ਉਹਦੇ ਨਾਮ ਦੀਆਂ ਗਵਾਹੀਆਂ ਦਈਏ, ਅਸੀਂ ਉਹਦਾ ਧੰਨਵਾਦ ਕਰੀਏ। ਪਰਮੇਸ਼ਵਰ ਦੀ ਮਰਜ਼ੀ ਜੋ ਸਵਰਗ ਵਿੱਚ ਪੂਰੀ ਹੁੰਦੀ ਹੈ, ਜਿੱਥੇ ਸਵਰਗਦੂਤ ਪਰਮੇਸ਼ਵਰ ਦੀ ਆਰਾਧਨਾ ਕਰਦੇ ਨੇ। ਕੋਈ ਕਹਿ ਰਿਹਾ ਹੈ ਕਿ ਤੂੰ ਧੰਨ ਹੈ ਪਰਮੇਸ਼ਵਰ, ਕੋਈ ਕਹਿ ਰਿਹਾ ਹੈ ਤੂੰ ਪਵਿੱਤਰ, ਪਵਿੱਤਰ, ਪਵਿੱਤਰ ਹੈ ਪਰਮੇਸ਼ਵਰ, ਕੋਈ ਕਹਿ ਰਿਹਾ ਹੈ ਤੂੰ ਜ਼ਿੰਦਾ ਪਰਮੇਸ਼ਵਰ ਹੈ, ਕੋਈ ਕਹਿ ਰਿਹਾ ਹੈ ਕਿ ਤੂੰ ਸਾਮਰਥੀ ਪਰਮੇਸ਼ਵਰ ਹੈ। ਉਹ ਸਵਰਗ ਵਿੱਚ ਜਿਸ ਤਰ੍ਹਾਂ ਸਵਰਗਦੂਤ ਪਰਮੇਸ਼ਵਰ ਦੀ ਮਹਿਮਾ ਕਰਦੇ ਨੇ, ਇਹ ਉਸ ਮਹਿਮਾ ਦੀ ਗੱਲ ਕੀਤੀ ਗਈ ਹੈ। ਪ੍ਰਭੂ ਕਹਿ ਰਿਹਾ ਹੈ ਕਿ ਜਿਸ ਤਰ੍ਹਾਂ ਤੁਹਾਡੀ ਮਰਜ਼ੀ ਪਰਮੇਸ਼ਵਰ ਸਵਰਗ ਵਿੱਚ ਪੂਰੀ ਹੁੰਦੀ ਹੈ, ਉਸੇ ਤਰ੍ਹਾਂ ਧਰਤੀ ਵਿੱਚ ਵੀ ਹੋਵੇ।
ਪਰਮੇਸ਼ਵਰ ਨੇ ਜਦੋਂ ਸਭ ਕੁਝ ਰਚਿਆ, ਪਰਮੇਸ਼ਵਰ ਦੇ ਮਨ ਨੂੰ ਆਨੰਦ ਨਹੀਂ ਆਇਆ। ਉਹਨੇ ਧਰਤੀ ਬਣਾ ਦਿੱਤੀ, ਉਹਨੇ ਅਸਮਾਨ ਬਣਾ ਦਿੱਤੇ, ਉਹਨੇ ਪੇੜ ਪੌਦੇ ਬਣਾ ਦਿੱਤੇ, ਪਰ ਪਰਮੇਸ਼ਵਰ ਉਸ ਚੀਜ਼ ਤੋਂ ਇੰਨਾ ਖੁਸ਼ ਨਹੀਂ ਹੋਏ, ਕਿਉਂਕਿ ਪਰਮੇਸ਼ਵਰ ਚਾਹੁੰਦੇ ਸੀ ਕਿ ਕੋਈ ਮੇਰੀ ਮਰਜ਼ੀ ਨੂੰ ਪੂਰਾ ਕਰਨ ਵਾਲਾ ਬਣੇ, ਮੇਰੀ ਮਰਜ਼ੀ, ਮੇਰੀ ਇੱਛਾ, ਮੇਰੀ ਮਹਿਮਾ, ਮੇਰੀ ਵਡਿਆਈ ਕਰਨ ਵਾਲਾ ਬਣੇ। ਸੋ ਪਰਮੇਸ਼ਵਰ ਨੇ ਫਿਰ ਇਨਸਾਨ ਦੀ ਰਚਨਾ ਕੀਤੀ ਆਪਣੇ ਹੱਥਾਂ ਦੇ ਦੁਆਰਾ। ਉਹਨੇ ਮਿੱਟੀ ਦੇ ਨਾਲ ਇੱਕ ਇਨਸਾਨ ਨੂੰ ਬਣਾਇਆ ਔਰ ਉਹਦੇ ਵਿੱਚ ਉਹ ਪਰਮੇਸ਼ਵਰ ਨੇ ਆਪਣਾ ਸਾਹ ਪਾਇਆ ਔਰ ਉਹ ਮਿੱਟੀ ਨੂੰ ਜ਼ਿੰਦਾ ਜਾਨ ਬਣਾ ਦਿੱਤਾ ਉਹਨੇ। ਕਿਉਂ? ਕਿਉਂਕਿ ਪਰਮੇਸ਼ਵਰ ਚਾਹੁੰਦੇ ਸੀ ਕਿ ਮੈਂ ਜੋ ਕੁਝ ਬਣਾਇਆ ਹੈ, ਜੋ ਇਨਸਾਨ ਨੇ, ਉਹ ਮੇਰੀ ਮਹਿਮਾ ਕਰਨ। ਉਹਨੇ ਸਾਨੂੰ ਇਸ ਲਈ ਰਚਿਆ। ਔਰ ਇਹੀ ਬਚਨ ਸਾਨੂੰ ਦੱਸ ਰਿਹਾ ਹੈ ਕਿ ਪਰਮੇਸ਼ਵਰ, ਜਿਹੀ ਤੇਰੀ ਮਰਜ਼ੀ ਸਵਰਗ ਵਿੱਚ ਪੂਰੀ ਹੁੰਦੀ ਹੈ, ਮਤਲਬ ਪਰਮੇਸ਼ਵਰ, ਜਿੱਦਾਂ ਤੇਰੀ ਸਵਰਗ ਵਿੱਚ ਵਡਿਆਈ ਹੁੰਦੀ ਹੈ, ਜਿੱਦਾਂ ਤੇਰੀ ਸਵਰਗ ਵਿੱਚ ਉਸਤਤ ਹੁੰਦੀ ਹੈ, ਉਹ ਪਰਮੇਸ਼ਵਰ, ਉਹੀ ਮਰਜ਼ੀ ਤੇਰੀ ਇਸ ਧਰਤੀ ਉੱਤੇ ਵੀ ਪੂਰੀ ਹੋਵੇ। ਅੱਜ ਉਹ ਮੇਰੇ ਪਰਮੇਸ਼ਵਰ ਦੀ ਮਰਜ਼ੀ ਕੀ ਹੈ? ਮੇਰਾ ਪਰਮੇਸ਼ਵਰ ਪ੍ਰਭੂ ਯਿਸੂ, ਉਹ ਯਹੋਵਾ ਪਰਮੇਸ਼ਵਰ ਚਾਹੁੰਦੇ ਨੇ ਕਿ ਅਸੀਂ ਉਹਦੇ ਕੰਮਾਂ ਨੂੰ, ਉਹਦੀ ਬਣਾਈ ਹੋਈ ਸ੍ਰਿਸ਼ਟੀ ਨੂੰ ਅਸੀਂ ਲੋਕਾਂ ਵਿੱਚ ਪ੍ਰਗਟ ਕਰੀਏ ਕਿ ਇੱਕ ਮਹਾਨ ਪਰਮੇਸ਼ਵਰ ਹੈ ਜਿਸ ਨੇ ਸਭ ਕੁਝ ਰਚਿਆ ਹੈ। ਉਹਨੇ ਧਰਤੀ ਅਸਮਾਨ ਬਣਾਏ ਨੇ, ਉਹਨੇ ਸਾਨੂੰ ਰਚਿਆ ਹੈ, ਇੱਕ ਇੱਕ ਇਨਸਾਨ ਨੂੰ ਰਚਿਆ ਹੈ ਔਰ ਉਹ ਇੱਕ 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 ਇਨਸਾਨ ਨੂੰ ਬਚਾਉਣ ਦੀ ਸਾਮਰਥ ਰੱਖਦਾ ਹੈ। ਅੱਜ ਉਹ ਪਰਮੇਸ਼ਵਰ ਕਹਿ ਰਿਹਾ ਹੈ ਕਿ ਜਿਵੇਂ ਮੇਰੀ ਸਵਰਗ ਵਿੱਚ ਮਰਜ਼ੀ ਪੂਰੀ ਹੁੰਦੀ ਹੈ, ਇਸ ਧਰਤੀ ਉੱਤੇ ਵੀ ਹੋਵੇ। ਅੱਜ ਸਾਡਾ ਫਰਜ਼ ਹੈ ਕਿ ਅਸੀਂ ਉਸ ਪਰਮੇਸ਼ਵਰ ਦੀ ਉਸਤਤ ਕਰੀਏ, ਉਹਦੇ ਨਾਮ ਦੀਆਂ ਗਵਾਹੀਆਂ ਦਈਏ, ਉਹਦਾ ਧੰਨਵਾਦ ਕਰਦੇ ਰਹੀਏ, ਉਹਦੀ ਮਹਿਮਾ ਕਰਦੇ ਰਹੀਏ। ਹਰ ਛੁਟਕਾਰੇ ਲਈ, ਹਰ ਆਜ਼ਾਦੀ ਲਈ, ਹਰ ਰਿਹਾਈ ਦੇ ਲਈ ਉਹ ਪਰਮੇਸ਼ਵਰ ਮਹਾਨ ਹੈ। ਜਦੋਂ ਅਸੀਂ ਉਹਦੀ ਮਹਿਮਾ ਕਰਦੇ ਹਾਂ, ਉਹਦਾ ਵਚਨ ਦੱਸਦਾ ਹੈ ਕਿ ਮੈਂ ਉੱਥੇ ਮੌਜੂਦ ਹੁੰਦਾ ਹਾਂ, ਕਿਉਂਕਿ ਉਹ ਪਰਮੇਸ਼ਵਰ ਖੁਸ਼ ਹੁੰਦੇ ਨੇ ਕਿ ਮੇਰੀ ਸਵਰਗ ਵਿੱਚ ਜਿਸ ਤਰ੍ਹਾਂ ਮੇਰੀ ਸਵਰਗ ਵਿੱਚ ਮਹਿਮਾ ਹੋ ਰਹੀ ਹੈ, ਇਹ ਲੋਕ ਮੇਰੀ ਧਰਤੀ ਉੱਤੇ ਵੀ ਮਹਿਮਾ ਕਰ ਰਹੇ ਨੇ। ਅੱਜ ਸਾਨੂੰ ਲੋੜ ਹੈ ਪ੍ਰਾਰਥਨਾ ਦੇ ਵਿੱਚ ਉਹ ਲੋਕਾਂ ਵਿੱਚ ਜਾ ਕੇ ਉਹਦੀ ਮਹਿਮਾ ਕਰਨ ਦੀ, ਉਹਦੀ ਵਡਿਆਈ ਕਰਨ ਦੀ ਔਰ ਉਹਦੇ ਵਚਨ ਨੂੰ ਵੰਡਣ ਦੀ। ਸਾਨੂੰ ਦੱਸਣ ਦੀ ਲੋੜ ਹੈ ਕਿ ਅਸੀਂ ਉਹਦੀ ਮਰਜ਼ੀ ਜਿਵੇਂ ਸਵਰਗ ਵਿੱਚ ਪੂਰੀ ਹੁੰਦੀ ਹੈ, ਇਸ ਧਰਤੀ ਉੱਤੇ ਵੀ ਉਹਦੀ ਮਰਜ਼ੀ ਨੂੰ ਪੂਰਾ ਕਰ ਸਕੀਏ। ਇਹ ਕਿਵੇਂ ਹੋ ਸਕਦਾ ਹੈ? ਜਦੋਂ ਅਸੀਂ ਲੋਕਾਂ ਵਿੱਚ ਜਾਵਾਂਗੇ, ਉਹਨਾਂ ਨੂੰ ਵਚਨ ਵੰਡਾਂਗੇ, ਉਹਨਾਂ ਨੂੰ ਦੱਸਾਂਗੇ ਕਿ ਇੱਕ ਹੈ ਜਿਹਨੇ ਸਭ ਕੁਝ ਰਚਿਆ ਹੈ, ਇੱਕ ਹੈ ਜਿਹਨੇ ਸਾਡੇ ਪਾਪਾਂ ਦੇ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ ਹੈ, ਜਿਹਨੇ ਸਾਡੇ ਪਾਪਾਂ ਦੇ ਲਈ ਆਪਣੇ ਆਪ ਨੂੰ ਸਲੀਬ ਤੇ ਚੜਾ ਦਿੱਤਾ ਹੈ। ਉਹ ਹੈ ਮੇਰਾ ਪਰਮੇਸ਼ਵਰ ਜੋ ਸਾਨੂੰ ਅੱਜ ਵੀ ਬਚਾਉਣ ਦੀ ਤਾਕਤ ਰੱਖਦਾ ਹੈ ਜਦੋਂ ਅਸੀਂ ਉਹਦੀ ਮਰਜ਼ੀ ਨੂੰ ਪੂਰਾ ਕਰਦੇ ਹਾਂ। Praise the Lord, hallelujah. ਔਰ ਅੱਗੇ ਵਚਨ ਵਿੱਚ ਲਿਖਿਆ ਗਿਆ ਹੈ ਕਿ ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ ਪਰਮੇਸ਼ਵਰ। 11 ਅਧਿਆਇ ਵਿੱਚ, 6 ਦੀ 11 ਵਿੱਚ ਲਿਖਿਆ ਗਿਆ ਹੈ ਕਿ ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ ਪਰਮੇਸ਼ਵਰ।
ਇਹ ਰੋਟੀ ਕੀ ਹੈ? ਇਹ ਰੋਟੀ, ਉਹ ਰੋਟੀ ਦੀ ਪਰਮੇਸ਼ਵਰ ਨੇ ਗੱਲ ਕੀਤੀ ਹੈ ਕਿ ਪਰਮੇਸ਼ਵਰ ਸਾਨੂੰ ਸਾਡੇ ਰੋਜ਼ ਦਾ ਵਚਨ ਦੇ। ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਗਿਆ ਹੈ ਕਿ ਜੀਵਨ ਦੀ ਰੋਟੀ ਮੈਂ ਹਾਂ, ਜੀਵਨ ਦਾ ਜਲ ਮੈਂ ਹਾਂ। ਜੋ ਕੋਈ ਮੇਰੇ ਕੋਲੋਂ ਖਾਂਦਾ ਹੈ, ਫਿਰ ਕਦੇ ਭੁੱਖਾ ਨਹੀਂ ਹੁੰਦਾ। ਜੋ ਕੋਈ ਮੇਰੇ ਕੋਲੋਂ ਪੀਂਦਾ ਹੈ, ਫਿਰ ਕਦੇ ਪਿਆਸਾ ਨਹੀਂ ਹੁੰਦਾ। ਇੱਥੇ ਪਰਮੇਸ਼ਵਰ ਕਹਿ ਰਹੇ ਨੇ ਕਿ ਇਨਸਾਨ ਜੋ ਸੰਸਾਰਿਕ ਰੋਟੀ ਹੈ, ਉਹਦੇ ਬਿਨਾਂ ਜ਼ਿੰਦਾ ਰਹਿ ਸਕਦਾ ਹੈ, ਪਰ ਇਹ ਰੋਟੀ ਜੋ ਵਚਨ ਹੈ ਪਰਮੇਸ਼ਵਰ ਦਾ, ਇਹਦੇ ਬਿਨਾਂ ਜ਼ਿੰਦਾ ਨਹੀਂ ਰਹਿ ਸਕਦਾ। ਕੀ ਹੈ ਸਾਡੀ ਅੱਜ ਦੀ ਰੋਟੀ? ਅਸੀਂ ਕੀ ਮੰਗਣਾ ਹੈ ਪਰਮੇਸ਼ਵਰ ਤੋਂ? ਅਸੀਂ ਮੰਗਣਾ ਹੈ, ਪਰਮੇਸ਼ਵਰ ਸਾਨੂੰ ਸਾਡੇ ਰੋਜ਼ ਦੀ ਰੋਟੀ ਦੇ, ਸਾਨੂੰ ਸਾਡੇ ਰੋਜ਼ ਦੇ ਲਈ ਵਚਨ ਦੇ ਪਰਮੇਸ਼ਵਰ, ਸਾਨੂੰ ਸਾਡੇ ਰੋਜ਼ ਦੇ ਲਈ ਬਲ ਦੇ ਪਰਮੇਸ਼ਵਰ, ਤਾਂ ਕਿ ਅਸੀਂ ਤੇਰੇ ਵਚਨ ਨੂੰ ਪੜ੍ਹ ਸਕੀਏ, ਉਸ ਵਚਨ ਨੂੰ ਆਪਣੇ ਜੀਵਨ 'ਚ ਲੈ ਸਕੀਏ, ਉਸ ਵਚਨ ਦੇ ਦੁਆਰਾ ਆਪਣੀਆਂ ਜ਼ਿੰਦਗੀਆਂ 'ਚ ਸੁਧਾਰ ਕਰ ਸਕੀਏ, ਉਸ ਵਚਨ ਦੇ ਦੁਆਰਾ ਅਸੀਂ ਲੋਕਾਂ ਵਿੱਚ ਤੁਹਾਡੇ ਕੰਮਾਂ ਨੂੰ ਪ੍ਰਗਟ ਕਰ ਸਕੀਏ। ਅੱਜ ਸਾਨੂੰ ਉਹ ਰੋਟੀ ਦੇ ਪਰਮੇਸ਼ਵਰ, ਜੋ ਤੇਰਾ ਵਚਨ ਹੈ ਮੇਰੇ ਪਿਤਾ ਪਰਮੇਸ਼ਵਰ। ਓ ਪਰਮੇਸ਼ਵਰ, ਜਦੋਂ ਅਸੀਂ ਤੇਰੇ ਵਚਨ ਨੂੰ ਗ੍ਰਹਿਣ ਕਰੀਏ ਮੇਰੇ ਪਿਤਾ, ਤੇਰੇ ਵਚਨ ਨੂੰ ਆਪਣੇ ਮਨ ਵਿੱਚ ਵਸਾ ਲਈਏ ਮੇਰੇ ਪਿਤਾ, ਤੁਹਾਡੇ ਵਚਨ ਨੂੰ ਆਪਣੇ ਸਰੀਰ ਵਿੱਚ ਲੈ ਲਈਏ ਮੇਰੇ ਪਿਤਾ, ਉਹ ਸਾਡੀ ਰੋਟੀ ਤੁਹਾਡਾ ਵਚਨ ਹੈ। ਜਦੋਂ ਇਹ ਰੋਟੀ ਸਾਡੇ ਅੰਦਰ ਜਾਂਦੀ ਹੈ, ਉਸ ਟਾਈਮ ਪਰਮੇਸ਼ਵਰ ਸਾਡੇ ਸਰੀਰਾਂ ਚੋਂ, ਸਾਡੇ ਜੀਵਨਾਂ ਚੋਂ ਹਰ ਉਹ ਪਾਪ ਬਾਹਰ ਆ ਜਾਂਦਾ ਹੈ ਮੇਰੇ ਪਿਤਾ। ਉਹ ਰੋਟੀ ਮੇਰੇ ਪਰਮੇਸ਼ਵਰ, ਇਹ ਤੇਰਾ ਵਚਨ ਹੈ, ਇਹ ਤੇਰਾ ਜ਼ਿੰਦਾ ਵਚਨ ਹੈ, ਤੇਰੀ ਰੋਟੀ ਮੇਰੇ ਪਰਮੇਸ਼ਵਰ। ਜਦੋਂ ਅਸੀਂ ਇਹਨੂੰ ਪੜ੍ਹਦੇ ਹਾਂ, ਸੱਚਮੁੱਚ ਸਾਨੂੰ ਸਦੀਪਕ ਜੀਵਨ ਮਿਲਦਾ ਹੈ, ਉਹ ਅਨੰਤ ਕਾਲ ਦਾ ਜੀਵਨ ਮਿਲਦਾ ਹੈ, ਉਹ ਸਦਾ ਦੀ ਰਿਹਾਈ ਮਿਲਦੀ ਹੈ, ਸਦਾ ਦੇ ਛੁਟਕਾਰੇ ਮਿਲਦੇ ਨੇ। ਉਹ ਪਰਮੇਸ਼ਵਰ, ਇਹ ਰੋਟੀ ਤੇਰਾ ਵਚਨ ਹੈ ਔਰ ਅੱਜ ਪਰਮੇਸ਼ਵਰ ਇਹ ਰੋਟੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਉਹਨਾਂ ਸਭਨਾਂ ਦੇ ਜੀਵਨ ਵਿੱਚ ਜਾਵੇ ਪ੍ਰਭੂ ਯਿਸੂ ਤੇਰੇ ਨਾਮ ਦੇ ਵਿੱਚ। ਓ ਪ੍ਰਭੂ ਯਿਸੂ, ਤੇਰੀ ਮਹਿਮਾ ਕਰਦੇ ਆ ਮੇਰੇ ਪਿਤਾ, ਔਰ ਤੇਰੀ ਵਡਿਆਈ ਕਰਦੇ ਆ ਮੇਰੇ ਪਿਤਾ। ਔਰ ਤੁਸੀਂ ਕਿਹਾ ਮੇਰੇ ਪਰਮੇਸ਼ਵਰ ਕਿ ਤੁਸੀਂ ਮੰਗੋ ਕਿ ਸਾਨੂੰ ਪਰਮੇਸ਼ਵਰ ਸਾਡੇ ਰੋਜ਼ ਦੀ ਰੋਟੀ ਦੇ ਮੇਰੇ ਪ੍ਰਭੂ। ਅੱਜ ਅਸੀਂ ਇਸ ਪ੍ਰਾਰਥਨਾ ਵਿੱਚ ਅੱਜ ਤੋਂ ਮੰਗਣਾ ਸ਼ੁਰੂ ਕਰੀਏ ਕਿ ਪਰਮੇਸ਼ਵਰ ਸਾਨੂੰ ਸਾਡੇ ਰੋਜ਼ ਦੇ ਲਈ ਵਚਨ ਦੇ ਮੇਰੇ ਪ੍ਰਭੂ, ਜਿਸ ਵਚਨ ਨੂੰ ਅਸੀਂ ਆਪ ਲੈ ਸਕੀਏ, ਆਪਣੇ ਪਰਿਵਾਰ ਨੂੰ ਦੱਸ ਸਕੀਏ, ਆਪਣੇ ਗੁਆਂਢ ਨੂੰ ਦੱਸ ਸਕੀਏ, ਆਪਣੇ ਪਿੰਡਾਂ ਵਿੱਚ ਵੰਡ ਸਕੀਏ, ਅਸੀਂ ਦੱਸ ਸਕੀਏ ਮੇਰੇ ਪਰਮੇਸ਼ਵਰ ਕਿ ਹੈ ਇੱਕ ਮੁਕਤੀਦਾਤਾ। ਅਸੀਂ ਦੱਸ ਸਕੀਏ ਕਿ ਸਵਰਗ ਦਾ ਰਾਜ ਨੇੜੇ ਆ ਚੁੱਕਿਆ ਹੈ। ਅਸੀਂ ਦੱਸ ਸਕੀਏ ਕਿ ਇੱਕ ਹੈ ਜੋ ਸਾਨੂੰ ਸਵਰਗ ਵਿੱਚ ਲੈ ਕੇ ਜਾ ਸਕਦਾ ਹੈ, ਇੱਕ ਹੈ ਜੋ ਸਾਡੇ ਪਾਪਾਂ ਨੂੰ ਮਾਫ ਕਰ ਸਕਦਾ ਹੈ, ਇੱਕ ਹੈ ਜੋ ਅੱਜ ਸਾਨੂੰ ਸਦੀਪਕ ਜੀਵਨ ਦੇ ਸਕਦਾ ਹੈ। ਉਹ ਪ੍ਰਭੂ ਯਿਸੂ ਤੁਸੀਂ ਹੋ ਮੇਰੇ ਪਿਤਾ। ਅੱਜ ਅਸੀਂ ਤੁਹਾਤੋਂ ਉਹ ਜੀਵਨ ਦੀ ਰੋਟੀ ਨੂੰ ਮੰਗਦੇ ਹਾਂ ਮੇਰੇ ਪ੍ਰਭੂ। ਮੇਰੇ ਪਿਤਾ, ਅੱਜ ਉਹ ਜੀਵਨ ਦੀ ਰੋਟੀ ਇੱਕ ਇੱਕ ਦੇ ਘਰ ਵਿੱਚ ਜਾਵੇ ਮੇਰੇ ਪ੍ਰਭੂ। ਅੱਜ ਉਹ ਜੀਵਨ ਦੀ ਰੋਟੀ ਮੇਰੇ ਪਰਮੇਸ਼ਵਰ, ਜੋ ਨਸ਼ੇ ਵਿੱਚ ਨੇ, ਜੋ ਬਿਮਾਰੀ ਵਿੱਚ ਨੇ, ਜੋ ਦੁੱਖ ਵਿੱਚ ਨੇ, ਜੋ ਪਰੇਸ਼ਾਨੀ ਵਿੱਚ ਨੇ, ਜੋ ਕਰਜ਼ਿਆਂ ਵਿੱਚ ਨੇ ਮੇਰੇ ਪਿਤਾ, ਉਹ ਅੱਜ ਇਹ ਜੀਵਨ ਦੀ ਰੋਟੀ, ਤੇਰਾ ਵਚਨ ਉਹਨਾਂ ਦੇ ਘਰ ਵਿੱਚ ਜਾਵੇ ਮੇਰੇ ਪਿਤਾ। ਔਰ ਤੁਸੀਂ ਵਚਨ ਵਿੱਚ ਕਿਹਾ ਗਿਆ ਹੈ ਮੇਰੇ ਪ੍ਰਭੂ, ਤੁਸੀਂ ਕਿਹਾ ਹੈ ਵਚਨ ਵਿੱਚ ਜ਼ਬੂਰਾਂ ਦੀ ਪੁਸਤਕ 107 ਦੀ 20 ਆਇਤ ਵਿੱਚ ਮੇਰੇ ਪਿਤਾ, ਕਿ ਤੁਸੀਂ ਆਪਣਾ ਵਚਨ ਭੇਜ ਕੇ ਲੋਕਾਂ ਨੂੰ ਚੰਗਾ ਕਰਦੇ ਹੋ ਔਰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ ਮੇਰੇ ਪ੍ਰਭੂ। ਅੱਜ ਤੁਹਾਡਾ ਵਚਨ ਮੇਰੇ ਪ੍ਰਭੂ, ਜੋ ਜੋ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਜੋ ਤੁਸੀਂ ਸਾਨੂੰ ਸਿਖਾਈ ਸੀ ਮੇਰੇ ਪਿਤਾ, ਅੱਜ ਪ੍ਰਭੂ ਤੇਰਾ ਵਚਨ, ਤੇਰੀ ਇਹ ਪ੍ਰਾਰਥਨਾ ਇੱਕ ਇੱਕ ਦੇ ਘਰ ਦੇ ਵਿੱਚ ਗੂੰਜੇ ਮੇਰੇ ਪਰਮੇਸ਼ਵਰ, ਇੱਕ ਇੱਕ ਦੇ ਪਰਿਵਾਰ ਵਿੱਚ ਜਾਵੇ ਔਰ ਵੱਡੇ ਛੁਟਕਾਰੇ ਤੇਰੀ ਮਹਾਸਾਮਰਥ ਦੇ ਦੁਆਰਾ, ਤੇਰੇ ਇਸ ਵਚਨ ਦੇ ਦੁਆਰਾ, ਜੀਵਨ ਦੀ ਰੋਟੀ ਦੇ ਦੁਆਰਾ ਹਰ ਪਰਿਵਾਰ 'ਚ ਹੋ ਚੁੱਕੇ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਸੱਚੀ ਪ੍ਰਭੂ ਜੀਵਨ ਦੀ ਰੋਟੀ ਤੁਸੀਂ ਹੋ ਮੇਰੇ ਪਿਤਾ। ਓ ਮੇਰੇ ਪ੍ਰਭੂ, ਤੁਹਾਡਾ ਵਚਨ ਸਾਨੂੰ ਅੱਗੇ ਦੱਸਦਾ ਹੈ ਮੇਰੇ ਪਿਤਾ, ਮੱਤੀ ਦੀ ਪੁਸਤਕ ਉਹਦਾ 6 ਔਰ ਉਹਦੀ 12 ਵਿੱਚ ਮੇਰੇ ਪਰਮੇਸ਼ਵਰ ਤੁਸੀਂ ਕਿਹਾ ਕਿ ਸਾਡੇ ਕਰਜ਼ ਸਾਨੂੰ ਮਾਫ ਕਰ, ਜਿਵੇਂ ਅਸੀਂ ਆਪਣੇ ਕਰਜ਼ਾਈਆਂ ਨੂੰ ਮਾਫ ਕੀਤਾ ਹੈ। ਪ੍ਰਭੂ ਯਿਸੂ, ਅਸੀਂ ਤਾਂ ਆਪਣੇ ਕਰਜ਼ਾਈਆਂ ਨੂੰ ਮਾਫ ਕਰ ਦਿੱਤਾ ਹੈ, ਪਰ ਸਾਡੇ ਕਰਜ਼ ਕੀ ਨੇ ਮੇਰੇ ਪਿਤਾ, ਜੋ ਸਾਡੇ ਸਿਰ ਦੇ ਉੱਤੇ ਨੇ, ਜੋ ਸਾਡੇ ਉੱਤੇ ਨੇ ਤੁਸੀਂ ਕੀਤੇ ਹੋਏ ਮੇਰੇ ਪਿਤਾ? ਉਹ ਕਰਜ਼ ਨੇ ਤੁਹਾਡੇ ਲਹੂ ਦੇ ਕਰਜ਼ ਮੇਰੇ ਪਿਤਾ, ਉਹ ਕਰਜ਼ ਨੇ ਜੋ ਤੁਸੀਂ ਸਲੀਬ ਤੇ ਸਾਡੇ ਲਈ ਲਹੂ ਬਹਾਇਆ ਮੇਰੇ ਪ੍ਰਭੂ, ਉਹ ਕਰਜ਼ ਨੇ ਮੇਰੇ ਪਰਮੇਸ਼ਵਰ ਸਾਡੇ ਉੱਤੇ ਮੇਰੇ ਪਿਤਾ, ਜੋ ਤੁਸੀਂ ਆਪਣੇ ਹੱਥਾਂ ਚੋਂ ਲਹੂ ਵਗਾਇਆ, ਜੋ ਆਪਣੇ ਪੈਰਾਂ ਚੋਂ ਲਹੂ ਵਗਾਇਆ, ਉਹ ਪਰਮੇਸ਼ਵਰ, ਉਹ ਕਰਜ਼ ਨੇ ਮੇਰੇ ਪਿਤਾ ਸਾਡੇ ਉੱਤੇ ਮੇਰੇ ਪਿਤਾ, ਜੋ ਤੁਸੀਂ ਨੇਜਾ ਖਾਧਾ, ਜੋ ਤੁਸੀਂ ਕੋੜਿਆਂ ਦੀ ਮਾਰ ਨੂੰ ਖਾਧਾ ਮੇਰੇ ਪਿਤਾ, ਸਾਡੇ ਲਈ ਪਰਮੇਸ਼ਵਰ, ਸਾਡੇ ਪਾਪੀਆਂ ਦੇ ਲਈ, ਇਸ ਸੰਸਾਰ ਦੇ ਲਈ ਮੇਰੇ ਪਿਤਾ, ਉਹ ਕਰਜ਼ ਨੇ ਸਾਡੇ ਉੱਤੇ ਮੇਰੇ ਪ੍ਰਭੂ, ਜੋ ਤੇਰੇ ਲਹੂ ਦੇ ਕਰਜ਼ ਨੇ, ਉਹ ਕਰਜ਼ ਨੇ ਮੇਰੇ ਪਰਮੇਸ਼ਵਰ, ਜਿਸ ਲਹੂ ਦੇ ਨਾਲ ਤੂੰ ਸਾਨੂੰ ਖਰੀਦ ਲਿਆ ਹੈ ਮੇਰੇ ਪਿਤਾ, ਉਹ ਕਰਜ਼ ਹੈ ਸਾਡੇ ਉੱਤੇ ਅੱਜ ਮੇਰੇ ਪਿਤਾ ਪਰਮੇਸ਼ਵਰ। ਅੱਜ ਅਸੀਂ ਮੰਗਦੇ ਹਾਂ ਪਰਮੇਸ਼ਵਰ ਕਿ ਸਾਡੇ ਉਹ ਕਰਜ਼ ਮਾਫ ਕਰ ਮੇਰੇ ਪਿਤਾ, ਮਾਫ ਕਰ ਦੋ ਮੇਰੇ ਪਰਮੇਸ਼ਵਰ ਅੱਜ ਸਾਡੇ ਕਰਜ਼ ਉਹ ਮੇਰੇ ਪ੍ਰਭੂ, ਜੋ ਤੁਹਾਡੇ ਲਹੂ ਦੇ ਨੇ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਯਿਸੂ, ਅੱਜ ਉਹ ਕਰਜ਼ ਖਿਮਾ ਕਰ ਮੇਰੇ ਪਰਮੇਸ਼ਵਰ। ਇਹ ਕਰਜ਼ ਉਹ ਨੇ ਮੇਰੇ ਪਿਤਾ, ਜੋ ਤੁਹਾਡੇ ਮੁਖ ਤੇ ਥੁੱਕਿਆ ਗਿਆ ਸਾਡੇ ਲਈ ਮੇਰੇ ਪਰਮੇਸ਼ਵਰ। ਇਹ ਕਰਜ਼ ਉਹ ਨੇ ਮੇਰੇ ਪਰਮੇਸ਼ਵਰ, ਜੋ ਤੁਹਾਡੇ ਸਿਰ ਤੇ ਕੰਡਿਆਂ ਵਾਲਾ ਤਾਜ ਪਹਿਨਿਆ ਗਿਆ ਮੇਰੇ ਪ੍ਰਭੂ। ਇਹ ਕਰਜ਼ ਮੇਰੇ ਯਿਸੂ ਉਹ ਕਰਜ਼ ਨੇ ਮੇਰੇ ਪਰਮੇਸ਼ਵਰ, ਜੋ ਤੇਰੇ ਹੱਥਾਂ 'ਚ ਕਿੱਲ ਠੋਕੇ ਗਏ ਮੇਰੇ ਪ੍ਰਭੂ, ਜੋ ਤੇਰੇ ਪੈਰਾਂ ਵਿੱਚ ਕਿੱਲ ਠੋਕੇ ਗਏ ਮੇਰੇ ਪਿਤਾ ਪਰਮੇਸ਼ਵਰ। ਇਹ ਉਹ ਕਰਜ਼ ਨੇ ਮੇਰੇ ਪਰਮੇਸ਼ਵਰ। ਓ ਜੀਸਸ, ਇਹ ਉਹ ਕਰਜ਼ ਨੇ ਮੇਰੇ ਖੁਦਾ, ਜੋ ਤੁਸੀਂ ਉਹ ਕੋੜਿਆਂ ਦੀ ਮਾਰ ਖਾਧੀ ਮੇਰੇ ਪ੍ਰਭੂ, ਮੇਰੇ ਲਈ, ਮੇਰੇ ਪਰਿਵਾਰ ਦੇ ਲਈ, ਕਲੀਸਿਆ ਦੇ ਲਈ। ਮੇਰੇ ਯਿਸੂ, ਇਹ ਉਹ ਕਰਜ਼ ਨੇ ਮੇਰੇ ਪਿਤਾ, ਜੋ ਸਾਡੇ ਕਰਜ਼ ਮਾਫ ਕਰ ਦੇ ਮੇਰੇ ਪ੍ਰਭੂ।
ਅੱਜ ਮੈਂ ਪ੍ਰਾਰਥਨਾ ਕਰਦਾ ਮੇਰੇ ਪਰਮੇਸ਼ਵਰ ਕਿ ਅੱਜ ਤੂੰ ਸਭ ਦੇ ਕਰਜ਼ੇ ਉਹ ਮਾਫ ਕਰ ਮੇਰੇ ਪ੍ਰਭੂ, ਜੋ ਤੇਰੇ ਲਹੂ ਦਾ ਕਰਜ਼ ਹੈ ਸਾਡੇ ਉੱਤੇ ਮੇਰੇ ਪਿਤਾ, ਅੱਜ ਉਹ ਕਰਜ਼ ਮਾਫ ਕਰ ਦੇ ਮੇਰੇ ਪ੍ਰਭੂ। ਜਿਸ ਤਰ੍ਹਾਂ ਅਸੀਂ ਆਪਣੇ ਕਰਜ਼ਾਈਆਂ ਨੂੰ ਮਾਫ ਕੀਤਾ, ਉਹ ਤਾਂ ਸੰਸਾਰਿਕ ਕਰਜ਼ਾ ਹੈ ਮੇਰੇ ਪਿਤਾ, ਪਰ ਜੋ ਤੁਸੀਂ ਕੀਤਾ ਹੈ ਮੇਰੇ ਪਿਤਾ, ਉਹ ਕੋਈ ਨਹੀਂ ਕਰ ਸਕਦਾ ਮੇਰੇ ਪ੍ਰਭੂ। ਅੱਜ ਮੇਰੇ ਪ੍ਰਭੂ ਸਾਡੇ ਕਰਜ਼ ਖਿਮਾ ਕਰ ਮੇਰੇ ਪਿਤਾ। ਪ੍ਰਭੂ ਮਾਫ ਕਰ ਦੇ ਮੇਰੇ ਪਿਤਾ ਉਹ ਸਾਡੇ ਕਰਜ਼। ਅਸੀਂ ਗੁਨਹਗਾਰ ਹਾਂ, ਅਸੀਂ ਪਾਪੀ ਹਾਂ ਮੇਰੇ ਪਿਤਾ। ਜੋ ਤੁਸੀਂ ਸਾਨੂੰ ਪ੍ਰਾਰਥਨਾ ਸਿਖਾਈ ਸੀ ਮੇਰੇ ਪ੍ਰਭੂ, ਉਹ ਪ੍ਰਾਰਥਨਾ ਸਾਨੂੰ ਅੱਜ ਦੱਸ ਰਹੀ ਹੈ ਮੇਰੇ ਪਿਤਾ। ਤੁਸੀਂ ਕਿਹਾ ਇਸ ਤਰੀਕੇ ਨਾਲ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ ਸਾਡੇ ਕਰਜ਼ ਮਾਫ ਕਰ, ਜੋ ਅਸੀਂ ਪਾਪ ਕੀਤੇ ਨੇ ਉਹਨਾਂ ਨੂੰ ਮਾਫ ਕਰ ਪਰਮੇਸ਼ਵਰ। ਮੇਰੇ ਯਿਸੂ, ਤੂੰ ਖਿਮਾ ਕਰ ਮੇਰੇ ਪਿਤਾ, ਜਿਸ ਤਰ੍ਹਾਂ ਅਸੀਂ ਆਪਣੇ ਕਰਜ਼ਾਈਆਂ ਨੂੰ ਮਾਫ ਕੀਤਾ ਹੈ। ਅੱਜ ਮੇਰੇ ਪ੍ਰਭੂ ਅਸੀਂ ਸਭ ਉਹ ਲੋਕਾਂ ਨੂੰ ਮਾਫ ਕਰਦੇ ਹਾਂ ਮੇਰੇ ਪਿਤਾ, ਜਿਨ੍ਹਾਂ ਨੇ ਸਾਨੂੰ ਸਤਾਇਆ ਹੈ ਮੇਰੇ ਪਰਮੇਸ਼ਵਰ, ਜੋ ਤੇਰੇ ਨਾਮ ਦੇ ਕਾਰਨ ਤੇਰੇ ਲੋਕਾਂ ਨੂੰ ਬੋਲੀਆਂ ਮਾਰਦੇ ਨੇ ਮੇਰੇ ਪਿਤਾ। ਅੱਜ ਅਸੀਂ ਖਿਮਾ ਕਰਦੇ ਹਾਂ ਮੇਰੇ ਪਰਮੇਸ਼ਵਰ, ਇੱਕ ਇੱਕ ਜਨ ਨੂੰ ਮੇਰੇ ਪਿਤਾ, ਤੇਰੇ ਵਚਨ ਦੇ ਦੁਆਰਾ ਮੇਰੇ ਪਰਮੇਸ਼ਵਰ, ਤੇਰੀ ਸਿਖਾਈ ਹੋਈ ਪ੍ਰਾਰਥਨਾ ਦੇ ਦੁਆਰਾ ਮੇਰੇ ਪ੍ਰਭੂ। ਹੇ ਮੇਰੇ ਪ੍ਰਭੂ, ਔਰ ਤੁਸੀਂ ਅੱਗੇ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ ਕਿ ਸਾਨੂੰ ਪਰਤਿਆਵੇ ਵਿੱਚ ਨਾ ਲਿਆ, ਸਗੋਂ ਬੁਰਾਈ ਤੋਂ ਬਚਾ ਮੇਰੇ ਪ੍ਰਭੂ। ਮੇਰੇ ਯਿਸੂ, ਅੱਜ ਸਾਨੂੰ ਹਰ ਬੁਰਾਈ ਤੋਂ ਬਚਾ ਮੇਰੇ ਪਰਮੇਸ਼ਵਰ, ਹਰ ਪਾਪ ਤੋਂ ਬਚਾਓ ਮੇਰੇ ਪਰਮੇਸ਼ਵਰ। ਮੇਰੇ ਯਿਸੂ, ਔਰ ਸਾਨੂੰ ਪਰਤਿਆਵੇ ਵਿੱਚ ਨਾ ਪੈਣ ਦਿਓ ਮੇਰੇ ਪਿਤਾ। ਤੁਹਾਡਾ ਵਚਨ ਦੱਸਦਾ ਹੈ ਮੇਰੇ ਪਰਮੇਸ਼ਵਰ, ਤੁਸੀਂ ਕਿਹਾ ਉੱਠੋ, ਪ੍ਰਾਰਥਨਾ ਕਰੋ, ਕਿਤੇ ਪਰਤਿਆਵੇ ਵਿੱਚ ਨਾ ਪਾਏ ਜਾਓ ਮੇਰੇ ਪਿਤਾ। ਉਹ ਕਿਹੜੀ ਪ੍ਰਾਰਥਨਾ ਪਰਮੇਸ਼ਵਰ ਜੋ ਤੁਸੀਂ ਕਰਨ ਨੂੰ ਕਿਹਾ ਸਾਨੂੰ ਮੇਰੇ ਪਿਤਾ? ਉਹ ਇਹੀ ਪ੍ਰਾਰਥਨਾ ਮੇਰੇ ਪਰਮੇਸ਼ਵਰ ਜੋ ਮੱਤੀ ਦੀ ਅੰਜੀਲ ਉਹਦਾ 6 ਅਧਿਆਇ ਉਹਦੀ 9 ਆਇਤ ਤੋਂ ਲਿਖੀ ਹੋਈ ਹੈ ਮੇਰੇ ਪਿਤਾ, ਕਿ ਸੋ ਤੁਸੀਂ ਇਸ ਵਿਧੀ ਨਾਲ ਪ੍ਰਾਰਥਨਾ ਕਰੋ, ਹੇ ਸਾਡੇ ਪਿਤਾ ਜੋ ਤੂੰ ਸਵਰਗ ਵਿੱਚ ਹੈ, ਤੇਰਾ ਨਾਮ ਪਵਿੱਤਰ ਮੰਨਿਆ ਜਾਵੇ। ਯਹੀ ਤੇਰੀ ਇੱਛਾ ਸਵਰਗ ਵਿੱਚ ਪੂਰੀ ਹੁੰਦੀ ਹੈ, ਇਹ ਧਰਤੀ ਉੱਤੇ ਵੀ ਹੋਵੇ, ਤੇਰਾ ਰਾਜ ਆਵੇ ਪਰਮੇਸ਼ਵਰ। ਓ ਮੇਰੇ ਪ੍ਰਭੂ, ਸੱਚਮੁੱਚ ਉਹ ਸਾਡੇ ਕਰਜ਼ ਸਾਨੂੰ ਮਾਫ ਕਰ ਮੇਰੇ ਪ੍ਰਭੂ, ਜਿਸ ਤਰ੍ਹਾਂ ਅਸੀਂ ਆਪਣੇ ਕਰਜ਼ਾਈਆਂ ਨੂੰ ਮਾਫ ਕੀਤਾ ਹੈ ਮੇਰੇ ਪਿਤਾ, ਔਰ ਸਾਨੂੰ ਪਰਤਿਆਵੇ ਵਿੱਚ ਨਾ ਪੈਣ ਦੇ, ਸਗੋਂ ਬੁਰਾਈ ਤੋਂ ਬਚਾ ਮੇਰੇ ਪਰਮੇਸ਼ਵਰ। ਇਹੀ ਪ੍ਰਾਰਥਨਾ ਮੇਰੇ ਪ੍ਰਭੂ ਤੁਸੀਂ ਸਾਨੂੰ ਸਿਖਾਈ ਹੈ ਔਰ ਤੁਸੀਂ ਸਾਨੂੰ ਸਿਖਾਇਆ ਹੈ ਮੇਰੇ ਪਰਮੇਸ਼ਵਰ ਇਸ ਪ੍ਰਾਰਥਨਾ ਦੇ ਵਿੱਚ ਕਿ ਤੁਸੀਂ ਖਿਮਾ ਕਰਨਾ ਸਿੱਖੋ, ਤੁਸੀਂ ਪਰਮੇਸ਼ਵਰ ਦਾ ਧੰਨਵਾਦ ਕਰਨਾ ਸਿੱਖੋ, ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਵੰਡਣਾ ਸਿੱਖੋ। ਓ ਪਰਮੇਸ਼ਵਰ, ਅੱਜ ਦੀ ਤੇਰੀ ਇਹ ਮੇਰੇ ਪਿਤਾ, ਅੱਜ ਦਾ ਇਹ ਤੁਹਾਡਾ ਵਚਨ ਮੇਰੇ ਪਿਤਾ ਔਰ ਤੁਹਾਡੀ ਸਿਖਾਈ ਹੋਈ ਪ੍ਰਾਰਥਨਾ ਇੱਕ ਇੱਕ ਨੂੰ ਨਵਾਂ ਜੀਵਨ ਦੇਵੇ ਮੇਰੇ ਪਿਤਾ, ਔਰ ਤੁਹਾਡੇ ਲੋਕ ਸੱਚਮੁੱਚ ਇਸੇ ਵਿਧੀ ਵਿਧੀ ਨਾਲ ਪ੍ਰਾਰਥਨਾ ਕਰਨ ਵਾਲੇ ਬਣ ਜਾਣ, ਇਸੇ ਵਿਧੀ ਨਾਲ ਪ੍ਰਾਰਥਨਾ ਕਰਨ ਵਾਲੇ ਬਣ ਜਾਣ। ਔਰ ਪ੍ਰਭੂ, ਤੁਸੀਂ ਕਿਹਾ ਵਚਨ ਵਿੱਚ ਕਿ ਸਦਾ ਆਨੰਦ ਰਹੋ ਮੇਰੇ ਪਿਤਾ, ਔਰ ਰੋਜ਼ ਪ੍ਰਾਰਥਨਾ ਕਰੋ ਮੇਰੇ ਪਰਮੇਸ਼ਵਰ। ਅੱਜ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਤੁਹਾਡੀ ਇਸ ਸਿਖਾਈ ਹੋਈ ਪ੍ਰਾਰਥਨਾ ਦੇ ਦੁਆਰਾ ਮੇਰੇ ਪਿਤਾ, ਕਿ ਅੱਜ ਤੋਂ ਤੁਹਾਡੇ ਲੋਕ ਪ੍ਰਭੂ ਜੋਰਾਂ ਨਾਲ ਪ੍ਰਾਰਥਨਾ ਕਰਨ ਵਾਲੇ ਬਣ ਜਾਣ, ਦਿਲ ਤੋਂ ਪ੍ਰਾਰਥਨਾ ਕਰਨ ਵਾਲੇ ਬਣ ਜਾਣ, ਰੂਹ ਤੋਂ ਪ੍ਰਾਰਥਨਾ ਕਰਨ ਵਾਲੇ ਬਣ ਜਾਣ, ਸੱਚਾਈ ਨਾਲ ਪ੍ਰਾਰਥਨਾ ਕਰਨ ਵਾਲੇ ਬਣ ਜਾਣ, ਇਮਾਨਦਾਰੀ ਨਾਲ ਪ੍ਰਾਰਥਨਾ ਕਰਨ ਵਾਲੇ ਬਣ ਜਾਣ। ਔਰ ਜਿਸ ਤਰ੍ਹਾਂ ਤੁਸੀਂ ਸਾਨੂੰ ਇਹ ਪ੍ਰਾਰਥਨਾ ਸਿਖਾਈ ਹੈ ਮੇਰੇ ਪਰਮੇਸ਼ਵਰ, ਇਸੇ ਵਿਧੀ ਦੇ ਨਾਲ, ਇਸੇ ਵਚਨ ਦੇ ਅਨੁਸਾਰ ਤੇਰੇ ਲੋਕ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਮੇਰੇ ਪਿਤਾ, ਤੇਰੇ ਲੋਕ ਤੇਰੀ ਮਹਿਮਾ ਕਰਨ ਵਾਲੇ ਬਣ ਜਾਣ, ਤੇਰੀ ਵਡਿਆਈ ਕਰਨ ਵਾਲੇ ਬਣ ਜਾਣ, ਤੇਰੇ ਪ੍ਰਭੂ ਲੋਕਾਂ ਵਿੱਚ ਤੇਰੇ ਕੰਮਾਂ ਨੂੰ, ਤੇਰੀਆਂ ਗਵਾਹੀਆਂ ਨੂੰ ਦੇਣ ਵਾਲੇ ਬਣ ਜਾਣ। ਔਰ ਪਰਮੇਸ਼ਵਰ, ਜਿੱਦਾਂ ਤੁਸੀਂ ਉਹਨਾਂ ਚੇਲਿਆਂ ਨੂੰ ਭੇਜਿਆ ਸੀ ਮੇਰੇ ਪਿਤਾ, ਤੁਸੀਂ ਕਿਹਾ ਜਾਓ, ਜਾ ਕੇ ਕੌਮਾਂ ਕੌਮਾਂ ਵਿੱਚ ਚੇਲੇ ਬਣਾਓ। ਤੁਸੀਂ ਕਿਹਾ ਜਾਓ, ਉਹ ਜਾ ਕੇ ਲੋਕਾਂ ਨੂੰ ਦੱਸੋ ਕਿ ਸਵਰਗ ਦਾ ਰਾਜ ਨੇੜੇ ਆ ਚੁੱਕਿਆ ਹੈ। ਓ ਪਰਮੇਸ਼ਵਰ, ਤੇਰੇ ਲੋਕ ਇਸ ਤਰ੍ਹਾਂ ਜਾ ਕੇ ਲੋਕਾਂ ਵਿੱਚ ਵਚਨ ਨੂੰ ਵੰਡਣ ਵਾਲੇ ਬਣ ਜਾਣ ਮੇਰੇ ਪਿਤਾ, ਔਰ ਆਪਣੇ ਜੀਵਨ ਦੀ ਗਵਾਹੀ ਦੇਣ ਵਾਲੇ ਬਣ ਜਾਣ ਮੇਰੇ ਪਿਤਾ। ਉਹ ਕੰਮਾਂ ਦੀ ਗਵਾਹੀ ਜੋ ਤੁਸੀਂ ਅਚਰਜ ਕੰਮ ਸਾਡੇ ਜੀਵਨਾਂ ਵਿੱਚ ਕੀਤੇ ਨੇ ਔਰ ਜੋ ਤੁਸੀਂ ਅੱਜ ਵੀ ਕਰ ਰਹੇ ਹੋ ਮੇਰੇ ਪਰਮੇਸ਼ਵਰ। ਔਰ ਮੇਰਾ ਵਿਸ਼ਵਾਸ ਹੈ ਮੇਰੇ ਪਰਮੇਸ਼ਵਰ, ਅੱਜ ਦਾ ਇਹ ਤੁਹਾਡਾ ਵਚਨ ਮੇਰੇ ਪ੍ਰਭੂ ਇੱਕ ਇੱਕ ਦੀ ਜ਼ਿੰਦਗੀ ਵਿੱਚ 30 ਨਹੀਂ, 60 ਨਹੀਂ, 100 ਗੁਣਾ ਫਲ ਲੈ ਕੇ ਆਵੇਗਾ। ਔਰ ਮੇਰੇ ਪਰਮੇਸ਼ਵਰ, ਤੁਹਾਡੀ ਮਹਾ ਸਾਮਰਥ ਦੇ ਦੁਆਰਾ ਓ ਪ੍ਰਭੂ ਯਿਸੂ, ਇਹ ਵਚਨ ਤੁਹਾਡਾ ਲੋਕਾਂ ਵਿੱਚ ਫੈਲੇਗਾ। ਔਰ ਪਰਮੇਸ਼ਵਰ, ਤੁਹਾਡੀ ਸਿਖਾਈ ਹੋਈ ਪ੍ਰਾਰਥਨਾ ਇੱਕ ਇੱਕ ਦੀ ਜ਼ੁਬਾਨ ਉੱਤੇ ਆ ਜਾਵੇਗੀ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਪਰਮੇਸ਼ਵਰ, ਤੁਹਾਡੇ ਲੋਕ ਆਪਣੇ ਲਈ ਨਹੀਂ, ਦੂਸਰਿਆਂ ਲਈ ਵੀ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਨੇ ਮੇਰੇ ਪਿਤਾ। ਉਹ ਦੂਸਰਿਆਂ ਲਈ ਵੀ ਦੁਆ ਕਰਨ ਵਾਲੇ ਬਣ ਚੁੱਕੇ ਨੇ ਮੇਰੇ ਪਿਤਾ। ਔਰ ਪਰਮੇਸ਼ਵਰ, ਮੈਂ ਤੁਹਾਡੇ ਇਸ ਵਚਨ ਦੇ ਦੁਆਰਾ ਤੁਹਾਡੇ ਇਸ ਵਚਨ ਨੂੰ ਇੱਕ ਇੱਕ ਦੇ ਸਰੀਰ ਵਿੱਚ ਇੰਪਾਰਟ ਕਰਦਾ ਹਾਂ, ਇੱਕ ਇੱਕ ਦੇ ਘਰ ਵਿੱਚ ਇੰਪਾਰਟ ਕਰਦਾ ਹਾਂ ਮੇਰੇ ਪਿਤਾ। ਔਰ ਤੁਹਾਡਾ ਵਚਨ, ਤੁਹਾਡੀ ਇਹ ਸਿਖਾਈ ਪ੍ਰਾਰਥਨਾ ਅੱਜ ਇੱਕ ਇੱਕ ਦੇ ਘਰ ਵਿੱਚ ਜਾ ਰਹੀ ਹੈ, ਪਰਿਵਾਰ ਵਿੱਚ ਜਾ ਰਹੀ ਹੈ, ਬੱਚਿਆਂ ਦੇ ਜੀਵਨ ਵਿੱਚ ਜਾ ਰਹੀ ਹੈ, ਉਹ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਬਿਮਾਰੀ ਵਾਲਿਆਂ ਦੇ ਕੋਲ ਜਾ ਰਹੀ ਹੈ, ਉਹ ਦੁਖੀਆਂ ਕੋਲ ਜਾ ਰਹੀ ਹੈ, ਬੇਬਸੀਆਂ ਕੋਲ ਜਾ ਰਹੀ ਹੈ, ਉਹ ਕਰਜ਼ੇ ਵਾਲਿਆਂ ਦੇ ਕੋਲ ਜਾ ਰਹੀ ਹੈ, ਜੋ ਆਤਮ ਹੱਤਿਆ ਲਈ ਮਜਬੂਰ ਹੋ ਰਹੇ ਨੇ, ਉਹਨਾਂ ਕੋਲੇ ਤੁਹਾਡੀ ਇਹ ਸਿਖਾਈ ਹੋਈ ਪ੍ਰਾਰਥਨਾ ਜਾ ਰਹੀ ਹੈ ਔਰ ਲੰਬਾ ਜੀਵਨ ਦੇ ਰਹੀ ਹੈ ਅੱਜ ਇੱਕ ਇੱਕ ਨੂੰ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਸਭ ਕੁਝ ਪੂਰਾ ਹੋ ਰਿਹਾ ਮੇਰੇ ਯਿਸੂ ਤੇਰੇ ਨਾਮ ਦੇ ਵਿੱਚ ਔਰ ਤੁਹਾਡੀ ਸਿਖਾਈ ਹੋਈ ਪ੍ਰਾਰਥਨਾ ਦੇ ਦੁਆਰਾ ਮੇਰੇ ਪਰਮੇਸ਼ਵਰ।
ਪਰਮੇਸ਼ਵਰ, ਸੱਚਮੁੱਚ ਤੁਹਾਡੇ ਦਾਸ, ਤੁਹਾਡੀਆਂ ਦਾਸੀਆਂ ਐਦਾਂ ਨਹੀਂ ਵਚਨ ਦਿੰਦੇ ਮੇਰੇ ਪਿਤਾ। ਉਹ ਜਾਣਦੇ ਨੇ ਮੇਰੇ ਪਰਮੇਸ਼ਵਰ ਕਿ ਜਦੋਂ ਤੁਹਾਡੇ ਲੋਕ ਇਸ ਵਚਨ ਨੂੰ ਪੜ੍ਹਨਗੇ, ਇਹਨੂੰ ਸਮਝਣਗੇ, ਦਿਨ 'ਚ ਦੋ ਵਾਰ ਪੜ੍ਹਨਗੇ, ਉਹਨਾਂ ਦੇ ਜੀਵਨ ਬਦਲ ਜਾਣਗੇ, ਉਹਨਾਂ ਦੀਆਂ ਜ਼ਿੰਦਗੀਆਂ ਬਦਲ ਜਾਣਗੀਆਂ। ਮੈਂ ਸ਼ੁਕਰਗੁਜ਼ਾਰ ਹਾਂ ਪ੍ਰਭੂ ਯਿਸੂ ਤੇਰਾ ਔਰ ਸ਼ੁਕਰਗੁਜ਼ਾਰ ਹਾਂ ਪਰਮੇਸ਼ਵਰ ਤੁਹਾਡਾ। ਪਵਿੱਤਰ ਆਤਮਾ ਜੀ, ਮੈਂ ਤੁਹਾਡਾ ਵੀ ਧੰਨਵਾਦ ਕਰਦਾ ਹਾਂ ਔਰ ਪਰਮੇਸ਼ਵਰ ਤੁਹਾਡੀ ਦਾਸੀ ਦਾ, ਜਿਨੇ ਵਚਨ ਦਿੱਤਾ ਔਰ ਜਿਸ ਵਚਨ ਦੇ ਦੁਆਰਾ ਅੱਜ ਮੈਂ ਬੋਲ ਪਾਇਆ ਮੇਰੇ ਪਰਮੇਸ਼ਵਰ। ਔਰ ਮੇਰੇ ਪਰਮੇਸ਼ਵਰ, ਸੱਚੀ ਤੁਸੀਂ ਇਸ ਪ੍ਰਾਰਥਨਾ ਦੇ ਵਿੱਚ ਗੁੱਝੇ ਭੇਦ ਰੱਖੇ ਹੋਏ ਨੇ ਮੇਰੇ ਪਿਤਾ। ਬੇਸ਼ੱਕ ਪ੍ਰਭੂ, ਉਹ ਸਾਰੇ ਭੇਦਾਂ ਨੂੰ ਮੈਂ ਖੋਲ ਨਹੀਂ ਪਾਇਆ ਮੇਰੇ ਪਿਤਾ, ਪਰ ਮੇਰਾ ਵਿਸ਼ਵਾਸ ਹੈ ਪਰਮੇਸ਼ਵਰ ਕਿ ਜਿੰਨਾ ਤੁਸੀਂ ਮੈਨੂੰ ਦਿੱਤਾ, ਓਨਾ ਮੈਂ ਤੁਹਾਡੇ ਲੋਕਾਂ ਵਿੱਚ ਵੰਡ ਦਿੱਤਾ ਮੇਰੇ ਪਿਤਾ। ਔਰ ਪਰਮੇਸ਼ਵਰ, ਆਉਣ ਵਾਲੇ ਸਮੇਂ ਦੇ ਵਿੱਚ ਇਹੀ ਵਚਨ ਦੇ ਦੁਆਰਾ ਮੈਨੂੰ ਹੋਰ ਬਲ ਦਿਓ ਤਾਂ ਕਿ ਮੈਂ ਹੋਰ ਭੇਦਾਂ ਨੂੰ ਸਿੱਖ ਸਕਾਂ ਔਰ ਤੁਹਾਡੇ ਲੋਕਾਂ ਤੱਕ ਪਹੁੰਚਾ ਸਕਾਂ ਮੇਰੇ ਪਰਮੇਸ਼ਵਰ। ਸਾਰੀ ਮਹਿਮਾ ਖੁਦਾਵੰਦ ਯਿਸੂ ਮੈਂ ਤੇਰੇ ਨਾਮ ਨੂੰ ਦਿੰਨਾ ਹਾਂ, ਵਡਿਆਈ ਪ੍ਰਭੂ ਯਿਸੂ ਤੇਰੇ ਨਾਮ ਨੂੰ ਦਿੰਨਾ ਹਾਂ, ਤੇਰੀ ਜੈ ਜੈਕਾਰ ਕਰਦਾ ਹਾਂ, ਧੰਨਵਾਦ ਕਰਦਾ ਹਾਂ, ਸ਼ੁਕਰ ਕਰਦਾ ਹਾਂ ਪਰਮੇਸ਼ਵਰ। ਔਰ ਅੱਜ ਦੀਆਂ ਇਹ ਪ੍ਰਾਰਥਨਾਵਾਂ ਦੇ ਦੁਆਰਾ ਮੇਰੇ ਯਿਸੂ ਇੱਕ ਇੱਕ ਦਾ ਘਰਾਣਾ ਬਚਾਇਆ ਜਾ ਰਿਹਾ ਹੈ ਪ੍ਰਭੂ ਯਿਸੂ ਮਸੀਹ ਤੇਰੇ ਨਾਮ ਦੇ ਵਿੱਚ। Thank you Jesus, thank you ਪ੍ਰਭੂ ਯਿਸੂ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਹੈ ਪਰਮੇਸ਼ਵਰ। ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਨਾ, ਵਡਿਆਈ ਤੁਹਾਡੇ ਨਾਮ ਨੂੰ ਦਿੰਨਾ ਔਰ ਤੁਹਾਡਾ ਧੰਨਵਾਦ ਕਰਦਾ ਹਾਂ। ਇਹ ਸਾਰੀ ਪ੍ਰਾਰਥਨਾ ਮੈਂ ਪ੍ਰਭੂ ਯਿਸੂ ਤੁਹਾਡੇ ਜੀਵਤ ਜੀਵਤ ਪਵਿੱਤਰ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਮੰਗਦਾ ਹਾਂ। ਆਮੇਨ, ਆਮੇਨ, ਆਮੇਨ। ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ। God bless you. ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ, ਬਰਕਤ ਦੇਣ। God bless.